Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਦੀ ਵੀਡੀਓ ਵਿੱਚ ਦੱਸੀ ਗਈ ਚੀਜ਼ ਦਾ ਸੇਵਨ ਜੇਕਰ ਤੁਸੀਂ 4 ਦਿਨ ਪਾਣੀ ਵਿੱਚ ਉਬਾਲ ਕੇ ਕਰਦੇ ਹੋ ਤਾਂ ਇਸ ਨਾਲ ਜ਼ਿੰਦਗੀ ਵਿੱਚ ਕਦੇ ਵੀ ਖੂਨ ਦੀ ਕਮੀ ਨਹੀਂ ਹੋਵੇਗੀ, ਸਾਰੀ ਉਮਰ ਕਮਜ਼ੋਰੀ ਨਹੀਂ ਆਵੇਗੀ ਅਤੇ ਘੱਟ ਉਮਰ ਵਿੱਚ ਬੁਢਾਪਾ ਵੀ ਨਹੀਂ ਆਵੇਗਾ। ਅਨਿੰਦਰੇ ਦੀ ਬਿਮਾਰੀ ਦਾ ਜੜ੍ਹ ਤੋਂ ਇਲਾਜ ਦੀ ਪੈਰਾਂ ਤੋਂ ਲੈ ਕੇ ਸਿਰ ਤੱਕ ਕਿਸੇ ਵੀ ਤਰ੍ਹਾਂ ਦੀ ਬਲੋਕੇਜ ਖੁੱਲ੍ਹ ਜਾਵੇਗੀ ਅਤੇ ਪੇਟ ਦੀ ਚਰਬੀ ਵੀ ਬਹੁਤ ਜਲਦੀ ਪਿਘਲ ਕੇ ਤੁਸੀਂ ਬਿਲਕੁਲ ਸਲਿਮ ਅਤੇ ਫਿੱਟ ਬਣ ਜਾਓਗੇ।
ਸਰੀਰ ਹੋ ਜਾਵੇਗਾ।
ਦੋਸਤੋ, ਬਲੱਡ ਪ੍ਰੈਸ਼ਰ ਅਤੇ ਦਿਲ ਨਾਲ ਸੰਬੰਧਿਤ ਬਿਮਾਰੀਆਂ ਤੋਂ ਵੀ ਤੁਹਾਨੂੰ ਬਹੁਤ ਜਲਦ ਆਰਾਮ।
ਤਾਂ ਦੋਸਤੋ ਮਿਲ ਜਾਵੇਗਾ।
ਅੱਜ ਦੀ ਵੀਡੀਓ ਵਿੱਚ ਤੁਹਾਨੂੰ ਅਜਿਹੀ ਚਮਤਕਾਰੀ ਚੀਜ਼ ਬਾਰੇ ਦੱਸਾਂਗੇ ਜਿਸ ਦਾ ਸੇਵਨ ਜੇਕਰ ਤੁਸੀਂ ਪਾਣੀ ਵਿੱਚ ਉਬਾਲ ਕੇ ਕਰਦੇ ਹੋ ਤਾਂ ਇਸ ਦੇ ਤੁਹਾਨੂੰ ਬਹੁਤ ਚਮਤਕਾਰੀ ਸਰੀਰ ਦੀ ਇਮਿਊਨਿਟੀ ਪਾਵਰ ਵੱਧ ਜਾਵੇਗੀ, ਜਿਸ ਨਾਲ ਕਿ ਤੁਸੀਂ ਬਹੁਤ ਸਾਰਿਆਂ ਦੀਆਂ ਬਿਮਾਰੀਆਂ ਤੋਂ ਬਚੇ ਰਹੋਗੇ।
ਇਸ ਨਾਲ ਫਾਇਦੇ ਮਿਲਣਗੇ।
ਦੋਸਤੋ, ਇਸ ਨਾਲ ਖੂਨ ਦੀ ਕਮੀ ਨੂੰ ਵੀ ਪੂਰਾ ਕਰਨ ਦੇ ਨਾਲ ਨਾਲ ਖੂਨ ਨੂੰ ਸਾਫ਼ ਕਰੇਗਾ ਅਤੇ ਦੋਸਤੋ ਇਹ ਖੂਨ ਨੂੰ ਪਤਲਾ ਵੀ ਕਰ ਦੇਵੇਗਾ। ਦੋਸਤੋ, ਇਸ ਚੀਜ਼ ਨੂੰ ਖਾਣ ਨਾਲ ਸਰੀਰਕ ਕਮਜ਼ੋਰੀ ਵੀ ਬਿਲਕੁਲ ਖਤਮ ਹੋ ਜਾਵੇਗੀ, ਤੁਹਾਡਾ ਸਰੀਰ ਸ਼ਕਤੀਸ਼ਾਲੀ ਅਤੇ ਫਿੱਟ ਬਣ ਜਾਵੇਗਾ। ਦੋਸਤੋ, ਇਸ ਨਾਲ ਤੁਹਾਡੀ ਅਨਿੰਦਰੇ ਦੀ ਸਮੱਸਿਆ ਵੀ ਬਿਲਕੁਲ ਦੂਰ ਹੋ ਜਾਵੇਗੀ। ਇਹ ਚੀਜ਼ ਕੋਲੇਸਟ੍ਰੋਲ ਨੂੰ ਸਹੀ ਲੈਵਲ ਵਿੱਚ ਰੱਖੇਗੀ, ਜਿਸ ਨਾਲ ਕਿ ਹਾਰਟ ਬਲੋਕੇਜ ਅਤੇ ਹਾਰਟ ਅਟੈਕ ਆਉਣ ਦਾ ਖਤਰਾ ਬਿਲਕੁਲ ਖਤਮ ਹੋ ਜਾਵੇਗਾ। ਦੋਸਤੋ, ਇਹ ਕਾੜਾ ਹਾਈਪਰਟੈਂਸੀ ਨੂੰ ਵੀ ਖਤਮ ਕਰਦਾ ਹੈ, ਕਿਉਂਕਿ ਹਾਈਪਰਟੈਂਸੀ ਹੋਰ ਵੀ ਕਈ ਨਵੀਆਂ ਬਿਮਾਰੀਆਂ ਨੂੰ ਜਨਮ ਦਿੰਦੀ ਹੈ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਜਿਸ ਚੀਜ਼ ਦੀ ਗੱਲ ਕਰ ਰਹੇ ਹਾਂ ਉਸ ਦਾ ਨਾਮ ਹੈ ਕਿਸਮਿਸ, ਜਿਸ ਨੂੰ ਅਸੀਂ ਪੰਜਾਬੀ ਵਿੱਚ ਮੇਵੇ ਵੀ ਕਹਿ ਦਿੰਦੇ ਕਰਦੇ ਹਾਂ ਕਿ ਇਸ ਦਾ ਸੇਵਨ ਕਿਵੇਂ ਕਰਨਾ ਹੈ ਜਿਸ ਦੇ ਸਾਨੂੰ ਜ਼ਿਆਦਾ ਲਾਭ ਮਿਲ ਸਕਣ।
ਹੁਣ ਗੱਲ
ਦੋਸਤੋ, ਸਭ ਤੋਂ ਪਹਿਲਾਂ ਅਸੀਂ 10 ਤੋਂ 12 ਦਾਣੇ ਮੇਵਿਆਂ ਦੇ ਲੈਣੇ ਹਨ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ ਅਤੇ ਇੱਕ ਗਲਾਸ ਪਾਣੀ ਵਿੱਚ ਉਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਹੈ ਅਤੇ ਦੋਸਤੋ ਉਸ ਉਬਲੇ ਹੋਏ ਪਾਣੀ ਨੂੰ 2 ਘੰਟੇ ਤੱਕ ਉਵੇਂ ਹੀ ਪਿਆ ਰਹਿਣ ਦੇਣਾ ਹੈ ਅਤੇ ਫਿਰ ਦੋਸਤੋ 2 ਘੰਟਿਆਂ ਬਾਅਦ ਉਸ ਪਾਣੀ ਨੂੰ ਚੰਗੀ ਤਰ੍ਹਾਂ ਪੁਣ ਕੇ ਉਸ ਪਾਣੀ ਨੂੰ ਸਵੇਰੇ ਖਾਲੀ ਪੇਟ ਪੀਣਾ ਹੈ ਅਤੇ ਉਸ ਤੋਂ ਬਾਅਦ ਦੋਸਤੋ ਖਾਣਾ ਖਾਣ ਤੋਂ 1 ਘੰਟਾ ਬਾਅਦ ਤੁਸੀਂ ਉਹਨਾਂ ਮੇਵਿਆਂ ਨੂੰ ਵੀ ਚਬਾ ਚਬਾ ਕੇ ਖਾ ਲੈਣਾ ਹੈ। ਤਾਂ ਦੋਸਤੋ, ਜੇਕਰ ਤੁਸੀਂ ਇਸ ਦਾ ਸੇਵਨ ਇਸ ਤਰ੍ਹਾਂ ਕਰਦੇ ਹੋ ਤਾਂ ਇਸ ਦੇ ਤੁਹਾਨੂੰ ਬਹੁਤ ਲਾਜਵਾਬ ਫਾਇਦੇ ਮਿਲਣਗੇ। ਤੁਸੀਂ ਬਿਲਕੁਲ ਨਿਰੋਗ ਬਣ ਜਾਓਗੇ, ਤੁਹਾਡੇ ਸਰੀਰ ਦੀ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਹੋ ਜਾਵੇਗਾ ਅਤੇ ਦੋਸਤੋ ਉਸ ਪਾਣੀ ਦਾ ਸੇਵਨ ਵੀ ਤੁਸੀਂ ਖਾਲੀ ਪੇਟ ਕਰ ਲੈਣਾ ਹੈ। ਦੋਸਤੋ, ਇਹਨਾਂ ਦੋਵਾਂ ਦਾ ਸੇਵਨ ਕਰਨ ਤੇ ਤੁਹਾਨੂੰ ਕਦੇ ਵੀ ਖੂਨ ਦੀ ਕਮੀ ਨਹੀਂ।
ਸੀ ਸਾਡੀ ਨਹੀਂ ਹੋਵੇਗੀ।
ਅੱਜ ਦੀ ਵੀਡੀਓ ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਤਾਂ ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਮੇਵਿਆਂ ਦੇ ਫਾਇਦਿਆਂ ਬਾਰੇ ਪਤਾ ਲੱਗ ਸਕੇ, ਜਾਂ ਫਿਰ ਅਸੀਂ ਇਹ ਕਹਿ ਸਕਦੇ ਹਾਂ ਕਿ ਇਸ ਕਾੜੇ ਬਾਰੇ ਪਤਾ ਲੱਗ ਸਕੇ ਤੇ ਉਹ ਵੀ ਇਸ ਦਾ ਲਾਭ ਲੈ ਸਕਣ।